ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਜਿਹੜੇ ਦਿਨ ਦੀ ਤੁਸੀਂ ਉਡੀਕ ਕਰਨ ਡਏ ਸੀ, ਅੱਜ ਉਹ ਦਿਨ ਆ ਈ ਗਿਆ। ਉਦਾਂ ਤਾਂ ਸਾਡੀ ਬਬਲੂ ਹੁਣਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਵੀਡੀਓ ਬਾਰੇ ਕਰਦੇ ਰਹਿੰਦੇ ਸੀ ਅਸੀਂ ਗੱਲਾਂ, ਪਰ ਉਹਨਾਂ ਦਾ ਰਾਤੀਂ ਫੋਨ ਆਇਆ ਕਿ ਸਵੇਰੇ ਜਿਹੜੀ ਵੀਡੀਓ ਆ ਉਹ ਬਣਾਉਣੀ ਆ ਤੇ ਵੀ ਤੁਸੀਂ ਟਾਈਮ ਨਾਲ ਆ ਜਿਓ। ਤੇ ਹੁਣ 9 ਵੱਜ ਗਏ ਆ ਤੇ ਅਸੀਂ ਡਏ ਆ ਤਿਆਰੀ ਕਰਨ। ਬਸ 10 ਕੁ ਮਿੰਟਾਂ ਤੱਕ ਅਸੀਂ ਤੁਰ ਪੈਣਾ ਇੱਥੋਂ। ਤੇ ਵਾਹਵਾ ਵਿੱਚ ਗੈਪ ਪੈ ਗਿਆ। ਗੈਪ ਵੀ ਉਹ ਤਾਂ ਪੈ ਗਿਆ ਕਿ ਸਾਡੇ ਕੋਲ, ਤੁਹਾਨੂੰ ਪਤਾ ਵਾ ਵੀ ਟਾਈਮ ਹੈ ਨਹੀਂ ਸੀ ਤੇ ਟਾਈਮ ਦਾ ਕਰਕੇ ਫੇਰ ਅਸੀਂ ਨਹੀਂ ਜਾ ਸਕੇ ਵੀਡੀਓ ਦੇ ਵਿੱਚ। ਤੇ ਹੁਣ ਆ ਗਏ ਆ ਦਿਨ ਵੱਡੇ ਤੇ ਫੇਰ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਮਿਲਣਗੀਆਂ ਤੇ ਨਵੇਂ ਨਵੇਂ ਕਿਰਦਾਰ ਜਿਹੜੇ ਅਸੀਂ ਉਹ ਬਣਾਵਾਂਗੇ। ਤੇ ਹੁਣ ਤੁਹਾਨੂੰ ਵਿਖਾਉਣਾ ਸਰਬ ਕੀ ਕਰਨ ਡਈ ਆ, ਉਹ ਵੀ ਤੁਸੀਂ ਵੇਖੋ। ਵੇਖੋ, ਸਰਬ ਪੂਰੀ ਤਿਆਰੀ 'ਚ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ।
ਉੱਚੀ ਬੋਲੋ, ਉੱਚੀ, ਆਵਾਜ਼ ਨਹੀਂ ਨਿਕਲੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਹੋਵੋਗੇ ਠੀਕ ਠਾਕ। ਤੇ ਅੱਜ ਅਸੀਂ ਚੱਲੇ ਆਂ ਬਬਲੂ ਹੁਣਾਂ ਨਾਲ ਵੀਡੀਓ ਬਣਾਉਣ।
ਤੇ ਬਾਕੀ
ਤੁਸੀਂ ਸਾਡੀ ਵੀਡੀਓ ਨੂੰ ਹੁਣ ਦਿਓ ਪਿਆਰ, ਜਿੱਦਾਂ ਅੱਗੇ ਦਿੱਤਾ ਸੀ, ਉਹ ਤੋਂ ਵੱਧ ਦਿਓ ਪਿਆਰ ਸਾਨੂੰ।
ਹਾਂ।
ਤੇ ਵਧੀਆ ਵਧੀਆ ਸਾਡੇ ਚਲੋ ਕਮੈਂਟ ਕਰਿਓ ਸਾਡੇ ਵਾਸਤੇ।
ਤੇ ਇਹਨੂੰ ਨਾ ਖਿੱਚ ਜ਼ਿਆਦਾ ਈ ਨਾ। ਹੁਣ ਖਿੱਚ ਖਿੱਚ ਕੇ ਵੀਡੀਓ ਦੇ ਵਿੱਚ ਇਹ ਖਿੱਚ ਖਿੱਚ ਕੇ ਉਹਦਾ ਕਚੁੰਬੜ ਕਰਤਾ ਵਾ। ਹੋਰ ਤੇ ਹੁਣ ਮਿਲਦੇ ਆਂ ਅਸੀਂ ਬਬਲੂ ਕੇ ਘਰ। ਤੇ ਆਹ ਸਾਡੇ ਬੈਠੇ ਆ ਜੀ ਸਰਤਾਜ ਵੀਰ ਸਿੰਘ। ਤੇ ਅੱਜ ਐਤਵਾਰ ਸੀ, ਅਜੇ ਸਿਰ ਸੁਰ ਕੋਈ ਨਹੀਂ ਨਵ੍ਹਾਲੇ, ਹੁਣ ਆਣ ਕੇ ਨਵ੍ਹਾਵਾਂਗੇ। ਤੇ ਆਹ ਜੀ ਏਕਮਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਏਕਮਜੀਤ ਨੇ ਬੁਲਾ ਤੀ। ਤਾਜ, ਤੁਸੀਂ ਵੀ ਬੁਲਾਓ, ਫੇਰ ਤੁਹਾਨੂੰ ਮੈਂ ਚੀਜ਼ੀ ਲੈ ਕੇ ਦਵਾਂ। ਉਹ ਪਾ ਲਿਆ ਕਾਕੇ ਨੇ ਭਾਰ। ਤੇ ਆ ਲਓ, ਸਤਿ ਸ਼੍ਰੀ ਅਕਾਲ ਬੁਲਾਓ, ਫੇਰ ਚੱਲੀਏ।
ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ ਕਰ ਦਿਓ ਨਾ ਸਾਰਿਆਂ ਨੂੰ। ਤੇ ਚਲੋ ਜੀ, ਮਿਲਦੇ ਆਂ ਬਾਕੀ ਅਸੀਂ ਬਬਲੂ ਕੇ ਘਰ।
ਬਬਲੂ ਕੇ ਘਰ ਜਾ ਕੇ, ਉੱਥੇ ਕਰਾਂਗੇ ਤੁਹਾਡੇ ਨਾਲ ਗੱਲ।
ਹੈ ਨਾ? ਤੇ ਉੱਥੇ ਨਾਲੇ ਕਰਾਂਗੇ ਗੱਲਾਂ ਬਾਤਾਂ, ਤੇ ਨਾਲੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਪਿਆਰ ਕਰਿਓ। ਚਲੋ ਠੀਕ ਹੈ ਜੀ।
ਹੋ ਗਿਆ?
ਸਰਬ, ਹੋ ਗਏ ਰੈਡੀ?
ਹਾਂਜੀ, ਹਾਂਜੀ, ਚਲੋ।
ਆ ਜਾਓ ਜੀ, ਆ ਜਾਓ। ਲਓ ਜੀ, ਅਸੀਂ ਚੁੱਕ ਲਿਆ ਆਪਣਾ ਬੈਗ।
ਅਸੀਂ ਚੱਲੀਏ ਹੁਣ ਬਬਲੂ ਹੁਣਾਂ ਦੇ ਘਰ ਤੇ ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆਂ।
ਤੇ ਉੱਥੇ ਜਾ ਕੇ ਬਾਕੀ ਵੀਡੀਓ ਬਣਾਉਂਦੇ ਆਂ। ਤੇ ਚੱਲੀਏ? ਚਲੋ। ਲਓ ਜੀ, ਅਸੀਂ ਤੇ ਪਹੁੰਚ ਗਏ ਬਬਲੂ ਕੇ ਘਰ ਤੇ ਉਹ ਗਾੜੀ ਹੈ ਨਹੀਂ ਅਜੇ ਤੱਕ।
ਸਤਿ ਸ਼੍ਰੀ ਅਕਾਲ ਦੀਦੀ।
ਆ ਹੀ ਗਏ ਆ। ਹੋਰ ਜੀ?
ਕੀ ਹਾਲ ਜੇ?
ਵਧੀਆ, ਵਧੀਆ।
ਮੈਂ ਕੀ ਆਖਣ ਡਿਆ, ਮੈਂ ਕਿਹਾ ਬੂਹਾ ਖੜਕਿਆ ਵਾ ਤੇ ਮੋਟਰਸਾਈਕਲ ਕੋਈ ਆਇਆ ਤੇ ਅਸੀਂ ਉਧਰਲੀ ਸਾਈਡ ਤੇ ਸੀ ਨਾ ਅਸਲ 'ਚ ਮਗਰ।
ਅੱਛਾ, ਅੱਛਾ।
ਤੇ ਉਹ ਸਾਨੂੰ ਤਾਂ ਨਹੀਂ ਪਤਾ ਲੱਗਾ। ਹੋਰ ਬਹਿ ਜਾਓ। ਮੰਮੀ ਜੀ ਹੋਣੀ ਆ ਕੋਈ ਇੱਥੇ?
ਲੈ, ਆ ਗਏ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਆ ਹੀ ਗਿਆ ਮੈਂ ਅੱਜ ਕਰਮਾਂ ਭਾਗਾਂ ਵਾਲਾ ਦਿਨ।
ਆ ਗਿਆ ਕਿ ਹੋਰ। ਬੱਚੇ ਸੁਣਾਓ, ਠੀਕ ਹੈ ਕਿ ਨਹੀਂ?
ਠੀਕ ਠਾਕ, ਵਧੀਆ।
ਚਲੋ ਠੀਕ ਹੀ ਚਾਹੀਦਾ।
ਆ ਬਹਿ ਜਾਓ, ਆ ਜਾਓ।
ਆਉਣਾ ਹੀ ਨਾਲ ਉਹਨਾਂ ਨੂੰ ਵੀ।
ਨਹੀਂ, ਕੋਈ ਨਹੀਂ, ਮੈਂ ਕਿਹਾ ਲੈ ਆਵਾਂਗੇ ਕਿਸੇ ਦਿਨ।
ਛੁੱਟੀਆਂ ਪਈਆਂ।
ਹੋਰ ਸੁਣਾਓ ਫਿਰ?
ਬਸ ਵਧੀਆ, ਪੂਰੇ ਹੈਗੇ।
ਵਲੋਗ ਫਿਰ ਬਣਦੇ ਪੂਰੇ?
ਦਿਲ ਕਰ ਹੀ ਗਿਆ ਫਿਰ ਆਉਣ ਨੂੰ, ਹੈਂ?
ਨਹੀਂ, ਕਰਦਾ ਕਰਦਾ, ਸਾਡਾ ਦਿਲ ਕਰਦਾ ਸੀ ਕਿ ਉਦੋਂ ਦਾ ਹੀ।
ਉਹ ਇਹ ਹੋ ਜਾਂਦਾ ਨਾ ਫਿਰ ਵੀ ਫੇਰਾ ਤੇ ਪੈਣਾ ਹੀ ਪੈਣਾ ਵਾ। ਤੇ ਚਲੋ ਕੰਮ ਵੀ ਹੋ ਜੇ ਹਨਾ, ਕੋਈ ਵੀਡੀਓ ਬਣੀ ਹੋਏ। ਅਸੀਂ ਵੀ ਆਉਣ ਆਉਣ ਕਰਦੇ ਸੀ ਤੁਹਾਡੇ ਕੋਲ ਤੇ ਇਦਾਂ ਹੀ ਕੰਮਾਂ ਕਾਰਾਂ ਦੇ ਵਿੱਚ ਨਹੀਂ ਆਇਆ ਜਾਇਆ ਗਿਆ।
ਨਹੀਂ, ਬਬਲੂ ਦਾ ਟਾਈਮ ਹੀ ਨਹੀਂ ਲੱਗਾ, ਕਈ ਵਾਰੀ ਆਉਂਦੇ ਰਹੇ ਤੇ ਇਹਨਾਂ ਦਾ ਆਪਣਾ ਟਾਈਮ ਨਹੀਂ ਹੁੰਦਾ।
ਇਹਨੂੰ ਮੈਂ ਸੋ ਕਹਿਣ ਡਈ, ਮੈਂ ਚੱਲ ਜਾਵਾਂਗੇ ਕਿਸੇ ਦਿਨ ਤੇ ਹੋ ਕੇ ਆਵਾਂਗੇ, ਮੈਂ ਛੁੱਟੀ ਹੋਊ ਸੋਨੂ ਨੂੰ। ਐਤਵਾਰ ਛੁੱਟੀ ਹੁੰਦੀ ਹੈ?
ਐਤਵਾਰ ਛੁੱਟੀ।
ਹਾਂ।
ਚਲੋ ਵਧੀਆ ਕੀਤਾ ਕਿ ਤੁਸੀਂ ਆ ਗਏ ਆ, ਹੈਂ?
ਹਾਂ।
ਤੁਸੀਂ ਆ ਗਏ, ਅਸੀਂ ਆ ਗਏ, ਇੱਕੋ ਹੀ ਗੱਲ ਵਾ। ਤੇ ਕੋਈ ਗੱਲ ਨਹੀਂ, ਆਪਾਂ ਵੀ ਜ਼ਰੂਰ ਆਵਾਂਗੇ।
ਨਹੀਂ, ਅਸੀਂ ਸੱਦਣਾ ਹੁਣ ਕਿ ਹੁਣ ਤੁਸੀਂ ਤੇ ਹੈ ਉਹ ਗੱਲ ਕਰਕੇ ਸਾਡਾ ਕਹਿ ਦਿੰਦੇ, ਤੁਸੀਂ ਆ ਗਏ, ਅਸੀਂ ਆ ਗਏ, ਇਹ ਨਹੀਂ ਗੱਲ ਬਣਨੀ ਹੁਣ।
ਆਵਾਂਗੇ। ਆਵਾਂਗੇ, ਜ਼ਰੂਰ ਆਵਾਂਗੇ, ਦੱਸ ਇਹ ਕਿਹੜੀ ਗੱਲ ਵਾ।
ਕਿ ਨਹੀਂ ਸਰਬ?
ਆਹੋ।
ਜਦੋਂ ਇਹਨਾਂ ਨੇ, ਹਾਂ।
ਹਾਂ, ਨਹੀਂ, ਨਹੀਂ।
ਪਤਾ ਕੀ ਗੱਲ ਵਾ?
ਅੱਗੇ ਦੋ ਤਿੰਨ ਵਾਰ ਤੁਸੀਂ ਕਹਿ ਤਾ ਵਾ।
ਇਹਨਾਂ ਨੂੰ ਫਿਰ ਵੀਡੀਓ ਉਧਰ ਹੀ ਬਣਾਉਣ ਜਾਂਦੇ ਤੇ ਫਿਰ
ਸਾਡਾ ਫਿਰ ਆਪਣਾ ਟਾਈਮ ਨਹੀਂ ਲੱਗਦਾ, ਸਾਡੇ ਤੇ ਆਪਣੇ ਰਿਸ਼ਤੇਦਾਰ ਰਹਿ ਜਾਂਦੇ ਈ ਉਹ। ਉਹ ਸਾਨੂੰ ਆਂਹਦੇ ਰਹਿੰਦੇ।
ਸਾਨੂੰ ਪਤਾ, ਸਾਨੂੰ ਪਤਾ, ਹੁਣ ਰਿਸ਼ਤੇਦਾਰਾਂ ਨੂੰ ਡੱਬੇ ਵੀ ਦੇ ਕੇ ਆਇਆ ਤੂੰ।
ਬਸ, ਬਸ।
ਹਾਂ, ਰਹਿ ਗਏ ਨਹੀਂ ਆ।
<laughs>
ਆਹੋ।
ਮੂੰਹ ਮਿੱਠਾ ਕਰਾ ਦਿੰਦੇ ਆ।
ਕਿਹੜੀ ਗੱਲ ਆ, ਮੂੰਹ ਮਿੱਠਾ ਕਰਾ ਦਿੰਦੇ।
ਕਹਿੰਦਾ ਰਿਸ਼ਤੇਦਾਰ ਰਹਿ ਗਏ, ਰਿਸ਼ਤੇਦਾਰਾਂ ਦੇ ਡੱਬੇ ਅਸੀਂ ਉਸੇ ਵੇਲੇ ਵੇਖ ਲਏ ਸੀ। ਹਾਂ, ਕਿਉਂਕਿ ਹੁਣ ਇਹ ਵੀਡੀਓ ਵਾਲੇ ਤੇ ਝੂਠ ਨਹੀਂ ਬੋਲ ਸਕਦੇ ਵੀ ਅਸੀਂ ਉੱਥੇ ਗਏ ਨਹੀਂ, ਚਾਹੇ ਉੱਥੇ ਨਹੀਂ ਗਏ।
ਉਹ ਤੇ ਸਾਰਿਆਂ ਨੂੰ ਪੈਣੀ ਆ।
ਹਾਂ। ਸਾਡਾ ਤੇ ਪਤਾ ਲੱਗ ਗਿਆ ਤੁਹਾਨੂੰ, ਹੈਂ?
ਪਹਿਲਾਂ ਤੁਸੀਂ ਕੰਵਲ ਭਾਜੀ ਕੋਲ ਗਏ, ਫੇਰ ਤੁਸੀਂ ਨਾਨਕੇ ਗਏ। ਹਾਂ।
ਅਸੀਂ ਜਿਹੜਾ ਕੰਵਲ ਹੋਣਾਂ ਕੋਲ ਗਏ ਨਾ, ਤੇ ਜਿੱਦਣ ਵਲੋਗ ਪਾਉਣਾ ਸੀਗਾ, ਉਦਣ ਹੀ ਸਵੇਰੇ ਪਹਿਲੋਂ ਸ਼ਹਿਰ ਚਲ ਗਏ ਤੇ ਵਲੋਗ ਬਾਅਦ ਚ ਆਇਆ ਸਾਡਾ। ਸਾਰੇ ਕਹਿੰਦੇ ਵੀ ਪਤਾ ਵਾ ਨਾਨਕਿਆਂ ਨੂੰ, ਹਨਾ?
ਹਾਂ।
ਤੇ ਅਸੀਂ ਪਹਿਲੋਂ ਉਹਨਾਂ ਨੂੰ ਡੱਬਾ ਦਿੱਤਾ ਵਾ, ਵਲੋਗ ਉੱਥੇ ਜਾ ਕੇ ਬਬਲੂ ਨਾਲ ਕੀਤਾ ਵਾ ਨਾ।
ਉੱਥੇ ਜਾ ਕੇ ਬਣਾਇਆ।
ਉੱਥੇ ਸਾਰਿਆਂ ਤੋਂ ਗੈਸ ਤੇ ਉਦਾਂ ਨਾਨਾ ਜੀ ਨੇ ਕੀਤਾ ਹੈ।
ਨਹੀਂ, ਸੱਚੀ ਪਾਪਾ ਜੀ।
ਆਹੋ, ਮੈਂ ਪਾਪੇ ਨੂੰ, ਮੈਂ ਡਈ ਨਾ ਵੇਖਣ ਸਾਰਾ ਵਲੋਗ, ਮੈਂ ਆਹੋ।
ਸਗੋਂ ਨਾ।
ਬਾਕੀਆਂ ਕੋਲ ਗੈਸ ਨਹੀਂ ਹੋਇਆ ਕਿਸੇ ਕੋਲ ਵੀ?
ਹੈਗਾ ਸੀ, ਸਾਡੀ ਮਾਮੀ ਨੂੰ ਤੇ ਕੁੜੀ ਨੂੰ ਜਿਹੜਾ ਸਿਸਟਰ ਨੂੰ ਪਤਾ ਲੱਗ ਗਿਆ ਸੀ, ਪਰ ਉਹ ਵੈਸੇ ਨਹੀਂ ਬੋਲੇ, ਮੈਨੂੰ ਲੱਗਦਾ ਵੀ ਇਹਨੂੰ ਪਤਾ ਨਾ ਲੱਗ ਜੇ।
ਨਹੀਂ, ਉਹ ਪਤਾ ਨਹੀਂ, ਪਤਾ ਕਿਉਂ ਨਹੀਂ ਬੁੱਝਿਆ ਗਿਆ?
ਪਰ ਫਿਰ ਨਾਨਾ ਜੀ ਨੇ ਆਪ ਬੁੱਝਿਆ।
ਉਹ ਕਹਿੰਦੇ ਵੀ ਬਬਲੂ ਕਵਰ ਜਿਹੜਾ ਪਾਉਂਦਾ ਰਹਿੰਦਾ ਵੰਨ ਸੁਵੰਨੇ ਲਿਆ ਕੇ। ਹਾਂ, ਉਹ ਕਹਿ ਨਹੀਂ ਡਈ ਵਿੱਚ।
ਚਲੋ, ਜੋ ਵੀ ਹੋਇਆ ਵਧੀਆ।
ਚਲੋ ਵਧੀਆ, ਚੀਜ਼ ਬਣ ਗਈ।
ਨਹੀਂ, ਆਸ ਤੇ ਸਾਰਿਆਂ ਨੂੰ ਪਤਾ ਕੀ ਸੀ ਵੀ ਬਬਲੂ ਨੇ ਠਾਕਾ ਲਵਾ ਲਿਆ ਵਾ।
ਕੋਈ ਆਂਹਦਾ ਕਾਰ ਲੱਲੀ ਆ, ਕੋਈ ਘਰ ਬਣਾਉਣ ਲੱਗ ਪਿਆ ਵਾ, ਉਹ ਬਥੇਰਾ। ਅਸੀਂ ਕੰਵਲ ਭਾਜੀ ਹੋਣਾਂ ਨੂੰ ਨਹੀਂ ਪਤਾ ਲੱਗਣ ਦਿੱਤਾ, ਤੁਸੀਂ ਵੇਖਿਆ ਹੀ ਹੋਣਾ।
ਆਹੋ, ਨਹੀਂ, ਉਹ ਮੈਂ ਵਲੌਗ ਵੇਖਿਆ।
ਮੈਨੂੰ ਵੀ ਬਾਅਦ ਚ ਮੈਂ ਕਮੈਂਟਾਂ ਤੇ ਵੀ ਆਪਾਂ ਵੀ ਵੇਖਿਆ ਨਾ ਜਿੱਦਾਂ ਵੀ, ਪਹਿਲੇ ਮੈਨੂੰ ਮੈਂ ਨਹੀਂ ਪਤਾ ਇਹ ਕਰ, ਫਿਰ ਬਾਅਦ ਚ ਮੈਨੂੰ ਪਤਾ ਲੱਗਾ, ਮੈਂ ਆਹ ਡੇ ਇਹਨਾਂ ਸਿਸਟਮ।
ਜਿੱਦਣ ਇਹਨੇ ਫੋਨ ਲਿਆਉਣਾ ਸੀ ਨਾ, ਇਹਨੇ ਘਰ ਥੋੜੀ ਮੈਨੂੰ ਦੱਸਿਆ ਵਾ। ਇਹ ਕਹਿੰਦਾ ਮੈਂ ਯਾਰ ਦੋਸਤ ਨਾਲ ਚੱਲਿਆ ਵਾਂ।
ایہناں باہروں ای پلان بنا لیا کتے تے گھر لیاندا تے ایداں ای کنول ہوناں نال کیتا ایہنے۔
ہاں۔
نہیں، اوہ سچی ممی جی نوں وی نہیں دسیا ایہنے۔
ہاں، ਤੇ ਉਹ ਉੱਥੇ ਜਾ ਕੇ ਮੈਂ ਕਿਹਾ ਵੀ ਲੈ۔
ਇਹ ਨਾ ਦੱਸਿਆ ਸਗੋਂ ਮਤਲਬ ਬਹੁਤੀ ਖੁਸ਼ੀ۔
ਜੇ ਅਸੀਂ ਆਪਣਾ ਵਲੌਗ ਪਹਿਲਾਂ ਪਾ ਲੈਂਦੇ ਨਾ, ਫਿਰ ਕੰਵਲ ਹੋਣਾਂ ਨੂੰ ਪਤਾ ਲੱਗ ਜਾਣਾ ਸੀਗਾ। ਤਾਂ
ਤੇ ਸਾਡੀ ਆਡੀਅੰਸ ਨੂੰ ਵੀ ਪਤਾ ਲੱਗ ਜਾਣਾ ਸੀ।
ਆਹੋ, ਇਹ ਵੀ ਪਤਾ
ਇਹ ਕਰਕੇ ਆਪਾਂ ਸਾਰਿਆਂ ਤੋਂ ਲੁਕਾ ਰੱਖਿਆ ਵਾ ਵੀ
ਨਹੀਂ, ਲੁਕਾ ਜਿਹੜਾ ਸੀ ਨਾ, ਸਾਨੂੰ ਇਹ ਸੀ ਵੀ ਮੈਂ ਕਿਹਾ ਵੀ ਇਹ ਵਹੁਟੀ ਦੀ ਫੋਟੋ ਤੇ ਵਿਖਾਲਣ ਨਹੀਂ ਡਏ। ਨਹੀਂ ਤੇ ਵਿੱਚ ਮੈਂ ਉਹ ਵੀ ਲਾਈ ਹੋਣੀ ਸੀ ਫੋਟੋ ਤੇ।
ਵਹੁਟਾ ਤੇ ਤੁਸੀਂ ਕਹਿਣਾ ਵੇਖਿਆ ਨੀ।
ਬਬਲੂ ਨੇ ਚੋਰੀ ਚੋਰੀ ਕਰਾ ਠਾਕਾ ਲਾਉਣ ਲੱਗਾ ਈ ਨਾ ਠਾਕਾ।
ਨਹੀਂ, ਜਦੋਂ ਬਬਲੂ ਨੂੰ ਠਾਕਾ ਠੂਕਾ ਲੱਗਣਾ ਵਾ, ਅਸੀਂ ਸਾਰਿਆਂ ਨਾਲ ਉਹ ਵੀ ਵਲੌਗ ਬਣਾਵਾਂਗੇ, ਸਾਰਿਆਂ ਨੂੰ ਦੱਸਾਂਗੇ ਕਿੱਦਾਂ, ਹਨਾ?
ਕੋਈ ਨੀ, ਠਾਕੇ ਤੇ ਕਰ ਲਾਂਗੇ 250-300 ਜਾਣਾ।
ਹਾਂ।
ਆਹੋ, ਸਹੀ ਗੱਲ।
ਬਾਅਦ ਚ ਆਖਿਆ ਮੈਂ ਬਰਾਤ ਤੇ ਨਹੀਂ ਖੜਨਾ ਕੋਈ।
ਠਾਕੇ ਦਾ ਈ ਲਾ ਕੇ
ਅਸੀਂ ਓਦਾਂ ਈ ਲਿਆਉਣੀ ਆ ਫਿਰ।
ਆਹੋ।
ਤੇ ਬਰਾਤ ਫਿਰ ਕੀ ਕਰਨੀ ਆ?
ਹਾਂ।
ਮੁੰਡਾ ਵਾ।
ਹਾਂ। ਹੋਰ ਸੁਣਾਓ, ਤੁਸੀਂ ਠੀਕ ਠਾਕ ਜੇ?
ਬਸ ਵਧੀਆ, ਵਧੀਆ। ਤੁਸੀਂ ਸੁਣਾਓ?
ਵਧੀਆ, ਇਹਨਾਂ ਦੇ ਚੈਨਲ ਨੂੰ ਵੀ ਚੁੱਕੋ। ਜਿੱਦਾਂ ਸਾਨੂੰ ਸਪੋਰਟ ਕਰਦੇ ਤੁਸੀਂ ਸਾਰੇ ਜਾਣੇ, ਇਸ ਤਰ੍ਹਾਂ ਇਹਨਾਂ ਦੇ ਚੈਨਲ ਤੇ ਵੀ ਸਪੋਰਟ ਕਰੋ, ਹਨਾ? ਤੇ ਚਲੋ ਰਲ ਮਿਲ ਕੇ ਜਿਹੜਾ ਵਾ ਵੀਡੀਓ ਬਣਨ।
ਚੈਨਲ ਦਾ ਨਾਮ ਵੀ ਦੱਸ ਦਿਓ ਨਾ, ਕਿਹੜਾ ਇਹਨਾਂ ਦਾ?
ਚੈਨਲ ਦਾ ਨਾਮ ਹੈਗਾ ਵਾ Preet sarb vlog.
Preet sarb vlog.
Preet sarb vlog. ਤੇ ਸਾਰੇ ਜਾਣੇ ਜ਼ਰੂਰ ਸਪੋਰਟ ਕਰੋ ਭਾਜੀ ਹੋਣਾਂ ਨੂੰ ਵੀ। ਤੇ ਬਹੁਤ ਟਾਈਮ ਦੇ ਸਾਡੇ ਨਾਲ ਜੁੜੇ ਆ। ਤੇ ਸਾਲ ਡੇਢ ਸਾਲ ਹੀ, ਸਾਲ ਹੀ ਹੋ ਚੱਲਿਆ, ਹਨਾ?
ਹਾਂ, ਵੱਧ ਹੋ ਗਿਆ ਹੁਣ ਸਾਲ।
ਵੱਧ ਹੋਣ ਵਾਲਾ। ਤੇ ਇਹਨਾਂ ਨੇ ਸਾਡੇ ਨਾਲ
ਜਿੱਦਾਂ ਸਾਡੇ ਚੈਨਲ ਨੂੰ ਪਿਆਰ ਦਿੱਤਾ ਨਾ, ਓਦਾਂ ਹੀ ਇਹਨਾਂ ਦੇ ਚੈਨਲ ਨੂੰ ਵੀ ਪਿਆਰ ਦਿਓ ਸਾਰੇ ਜਾਣੇ।
ਇਹਨਾਂ ਨੇ ਪਹਿਲੀ ਵੀਡੀਓ ਸਾਡੇ ਨਾਲ ਬਣਾਈ ਆ ਦੁੱਖ ਧੀਆਂ ਦਾ।
ਹਾਂ।
ਨਹੀਂ, ਪਹਿਲੀ
ਇਹ ਸੀਨ ਕੀਤਾ ਸੀ ਉਹ ਚ ਭੋਲੀ ਨੂੰਹ ਤੇ ਚਲਾਕ।
ਚਲਾਕ ਨੂੰਹ, ਭੋਲੀ ਸੱਸ।
ਚਲਾਕ ਨੂੰਹ ਤੇ।
ਹਾਂ, ਹਾਂ।
ਉਹਦੇ ਵਿੱਚ ਕੀਤਾ ਅੱਛਾ।
ਸੀ? ਪਹਿਲੇ ਸੀਨ।
ਉਹ ਚ ਸੀਨ ਆਇਆ।
ਤੇ ਬਹੁਤ ਵਧੀਆ ਸੀਰੀਜ਼ ਇਹਨਾਂ ਦੇ ਨਾਲ ਜਿਹੜੀ ਅਸੀਂ ਬਣਾਈ ਆ, ਬਹੁਤ ਸੋਹਣੀ ਚੱਲਦੀ ਰਹੀ ਆ। ਤੇ ਮੁੜ ਕੇ ਦੁੱਖ ਧੀਆਂ ਦੀ ਬਣਾਈ ਆ, ਉਹ ਵੀ ਬਹੁਤ ਵਧੀਆ। ਇਹਨਾਂ ਦੋਵਾਂ ਜਣਿਆਂ ਨੇ ਵੀ, ਭਾਜੀ ਨੇ ਤੇ ਦੀਦੀ ਨੇ ਕਿਰਦਾਰ ਆਪਣਾ ਨਿਭਾਇਆ ਵਾ। ਭਾਵੇਂ ਜਿੱਦਾਂ ਮਰਜ਼ੀ ਆ, ਜਿੱਦਾਂ ਮਰਜ਼ੀ ਆ ਸਟਾਰਟਿੰਗ ਦੇ ਵਿੱਚ, ਪਰ ਫਿਰ ਵੀ ਬਹੁਤ ਵਧੀਆ।
ਆਹੋ, ਵਧੀਆ।
ਬਾਅਦ ਚ ਜਵਾਈ ਗੂੰਗਾ ਹੋ ਗਿਆ।
ਆਹੋ, ਬਾਅਦ ਚ ਜਵਾਈ ਗੂੰਗਾ ਕਰਤਾ। ਉਹ ਜਿਉਂ ਜਵਾਈ ਗੂੰਗਾ ਕੀਤਾ, ਮੁੜ ਕੇ ਨਹੀਂ ਉਹ ਸਾਡਾ।
ਹਾਂ। ਗੂੰਗਾ ਜਵਾਈ ਸਾਰੇ ਆਖਣ ਪਿਆ।
ਜਵਾਈ ਗੂੰਗਾ ਨਹੀਂ, ਜਵਾਈ ਬੋਲਦਾ ਬੜਾ ਵਾ।
ਹੁਣ ਸਾਨੂੰ ਸਮਝ ਲੱਗ ਗਈ ਆ, ਜਵਾਈ ਨੂੰ ਗੂੰਗਾ ਨਹੀਂ ਰਹਿਣ ਦੇਣਾ ਹੁਣ।
ਗੱਲ ਹੈ ਉਹ ਆ ਬਸ।
ਹੈਂ?
ਅਸੀਂ ਗੂੰਗਾ ਰੱਖਣਾ ਹੀ ਨਹੀਂ ਗਾ।
ਅਸੀਂ ਗੂੰਗੇ ਹੋ ਜਾਵਾਂਗੇ, ਪਰ ਜਵਾਈ ਗੂੰਗਾ ਨਹੀਂ।
ਗੂੰਗਾ ਨਹੀਂ ਕਰਨਾ।
ਗੂੰਗਾ ਨਹੀਂ ਕਰਨਾ, ਇਹ ਤੁਹਾਨੂੰ ਸਾਬਤ ਹੋ ਗਿਆ।
ਹਾਂ। ਜਦੋਂ ਅਸੀਂ ਜਵਾਈ ਗੂੰਗਾ ਕਰਦੇ, ਪੰਗਾ ਵੀ ਉਦੋਂ ਪੈਂਦਾ ਵਾ।
ਉਦੋਂ ਪੈਂਦਾ, ਕਿਉਂਕਿ ਜਵਾਈਆਂ ਦੀ ਰਿਸਪੈਕਟ ਬਣਦੀ ਆ।
ਹਾਂ।
ਤੇ ਜਦੋਂ
ਜਵਾਈ ਜਦੋਂ ਗੂੰਗਾ ਬਣ ਜਾਂਦਾ ਨਾ, ਤੇ ਗੱਲਾਂ ਆਪਣੇ ਮਨ 'ਚ ਹੀ ਕਰਦਾ ਵਾ।
ਆਹੋ।
ਉਬਾਲ ਚੜ੍ਹਦਾ ਫਿਰ ਜਵਾਈ।
ਹਾਂ।
ਹੈਂ?
ਉਹ ਜਵਾਈ ਐਸਾ ਗੂੰਗਾ ਕੀਤਾ ਕੁੜੀ ਆ।
ਜਵਾਈ ਐਸਾ ਗੂੰਗਾ ਕੀਤਾ ਵਾ, ਜਦੋਂ ਇਹ ਬੁਲਾਉਂਦੇ, ਹੂੰ ਹੂੰ ਕਰਦਾ ਵਾ।
ਪਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ। ਇਹਨਾਂ ਨੂੰ ਅਸੀਂ ਜਦੋਂ ਕਿਹਾ ਸੀ ਨਾ ਵੀ ਤੁਸੀਂ, ਵੀ ਚਲੋ ਇਹਨਾਂ ਨੂੰ ਅਸੀਂ ਨਹੀਂ, ਸਾਹਮਣੇ ਹੀ ਆ ਤੁਹਾਡੇ, ਇਹਨਾਂ ਨੂੰ ਅਸੀਂ ਨਹੀਂ ਕਿਹਾ ਵੀ ਤੁਸੀਂ ਕਿਤੇ ਨਾ ਕੰਮ ਕਰਿਓ ਜਾਂ ਕਿਤੇ ਨਾ ਜਾਇਓ, ਹਨਾ? ਕਿਹਾ ਸੀ ਤੁਹਾਨੂੰ?
ਨਹੀਂ, ਨਹੀਂ, ਨਹੀਂ।
ਅਸੀਂ ਤੁਹਾਨੂੰ ਖੁੱਲ੍ਹੀ ਆਜ਼ਾਦੀ ਦਿੱਤੀ ਸੀ। ਉਹ ਤੇ ਚਲੋ ਇਹਨਾਂ ਦੀ ਆਪਣੀ ਜਿਹੜੀ ਆ ਉਹ ਟਾਈਮਿੰਗ ਨਹੀਂ ਸੀ। ਹੁਣ ਭਾਜੀ ਜਿਹੜੇ ਆ ਉਹ ਆਪਣਾ ਹੋਰ ਕੋਈ ਕੰਮ ਕਰਦੇ ਸੀ, ਆਪਣੇ ਸਕੂਲ ਵਗੈਰਾ ਜਾਂਦੇ ਸੀ ਨਾ, ਇਹਨਾਂ ਦੀ ਡਿਊਟੀ ਹੁੰਦੀ ਉੱਥੇ। ਉਹਦੇ ਕਰਕੇ ਫਿਰ ਜਦੋਂ ਸਿਆਲ ਸੀ ਉਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਟਾਈਮ ਜਿਹੜਾ ਉਹ ਘੱਟ ਹੁੰਦਾ ਵਾ।
تے ਟਾਈਮ ਘੱਟ ਹੋਣ ਕਰਕੇ ਇਹਨਾਂ ਕੋਲ ਨਹੀਂ ਟਾਈਮ ਨਿਕਲਦਾ ਰਿਹਾ ਤੇ ਫਿਰ ਸਾਡਾ ਵੀ ਇੱਧਰੋਂ ਔਖਾ ਹੁੰਦਾ ਸੀ, ਕਿਉਂਕਿ ਫਿਰ ਮੁੜ ਕੇ ਹਨੇਰਾ ਪੈ ਜਾਣਾ, ਹਨੇਰੇ ਸੀਨ ਨਹੀਂ ਬਣਦੇ ਹੁੰਦੇ। ਇਹ ਕਰਕੇ ਫਿਰ ਇਹਨਾਂ ਨੂੰ ਅਸੀਂ ਕਿਹਾ ਵੀ ਚਲੋ ਤੁਸੀਂ ਆਪਣਾ ਸਿਆਲਾਂ ਦੇ ਵਿੱਚ ਕਰ ਲਓ ਤੇ ਆਪਾਂ ਆਪਣਾ ਐਡਜਸਟ ਕਰ ਲੈਂਦੇ ਆ। ਤੇ ਸਿਰਫ ਆਹ ਗੱਲ ਆ ਵਿਚਲੀ, ਹੋਰ ਕੋਈ ਏਡੀ ਗੱਲ ਨਹੀਂ ਆ ਵੀ ਇਹ ਸਾਡੇ ਨਾਲ ਲੜੇ ਆ ਜਾਂ ਕੁਝ ਜਾਂ ਨਾ ਏਦਾਂ।
ਦਿਨ ਛੋਟੇ ਹੋਣ ਦਾ ਕਰਕੇ ਤਾਂ ਨਹੀਂ ਫਿਰ ਆਉਂਦੇ।
ਵੀਡੀਓ ਤੁਹਾਡੇ ਸਾਹਮਣੇ ਨਹੀਂ ਬਸ ਸਿਰਫ ਆਉਂਦੇ ਰਹੇ, ਫੋਨ ਵੀ ਸਾਡੇ ਹੁੰਦੇ ਰਹੇ ਆ ਇੱਕ ਦੂਜੇ ਨੂੰ। ਤੇ ਗੱਲਾਂ ਬਾਤਾਂ ਵੀ ਪੂਰੀਆਂ ਸਾਡੀਆਂ ਉਹ ਸੇਮ।
ਤੇ ਮਿਲਣ ਗਿਲਣ ਵੀ ਸਾਡਾ ਪੂਰਾ ਹੈ।
ਤੇ ਮਿਲਣ ਗਿਲਣ ਵੀ ਪੂਰਾ
ਸਾਨੂੰ ਸਾਗ ਵੀ ਦੇਣ ਆਉਂਦੇ ਰਹੇ ਦੋ ਤਿੰਨ ਵਾਰੀ ਸਾਗ।
ਜਦੋਂ ਕਿਤੇ ਇੱਧਰ ਉੱਧਰ ਜਾਂਦੇ ਰਹੇ, ਸਪੈਸ਼ਲ ਸਾਡੇ ਘਰ ਹੋ ਕੇ ਆਉਂਦੇ ਰਹੇ, ਭਾਵੇਂ ਵਲੌਗ ਨਹੀਂ ਬਣਾਇਆ।
ਹਾਂ, ਬਬਲੂ ਹੋਣੀ ਸਾਡੇ ਘਰ ਨਹੀਂ ਆ, ਪਰ ਅਸੀਂ ਇਹਨਾਂ ਕੋਲ।
ਇਹ ਗੱਲ ਹੈਗੀ ਆ, ਇਹ ਗੱਲ ਤੇ ਵਧੀਆ।
ਕੋਈ ਨਹੀਂ, ਜਿੱਦਣ ਅਸੀਂ ਜਾਵਾਂਗੇ, ਅਸੀਂ ਆਪ ਉੱਥੇ ਜਾ ਕੇ ਆਪਣਾ ਹੀ ਵਲੌਗ ਬਣਾਵਾਂਗੇ।
ਕੋਈ ਨਹੀਂ, ਮੈਂ
ਹਨਾ?
ਹੁਣ ਆਪਾਂ ਏਦਾਂ ਕਰਨਾ ਨਾ, ਹੁਣ ਆਪਾਂ ਦੂਰੀਆਂ ਰਹਿਣ ਹੀ ਨਹੀਂ ਦੇਣੀਆਂ। ਆਪਾਂ ਵੀ ਹੋ ਆਉਣਾ ਤੁਹਾਡੇ ਕੋਲ, ਤੁਹਾਡਾ ਚੈਨਲ ਵੀ ਚੁੱਕ ਦੇਣਾ ਵਾ, ਠੀਕ ਆ? ਸਾਰੇ ਭੈਣ ਭਰਾ ਤੁਹਾਨੂੰ ਸਪੋਰਟ ਕਰਨਗੇ ਤੇ ਤੁਹਾਡੀਆਂ ਵੀ ਬਣਨਗੀਆਂ ਵੀਡੀਓ ਤੇ ਸਾਡੀਆਂ
ਸਾਡੀਆਂ ਵੀ ਬਣਨਗੀਆਂ।
ਹੁਣ ਏਦਾਂ ਹੀ, ਹੁਣ ਏਦਾਂ ਹੋਣਾ ਵੀ ਅਸੀਂ ਹਰਚੋਵਾਲ ਤੁਹਾਡੇ ਲਾਗੇ ਰਹਿੰਦੇ
ਆਂ। ਹਾਂ, ਨਹੀਂ, ਸਹੀ ਗੱਲ ਆ।
ਹਨਾ? ਤੇ ਚਲੋ ਕੋਈ ਗੱਲ ਨਹੀਂ, ਬਾਕੀ ਅਮਨ, ਮੈਨੂੰ ਲੱਗਦਾ ਤੈਨੂੰ ਸਤਿ ਸ੍ਰੀ ਅਕਾਲ ਦਾ ਚੇਤਾ।
ਮੈਂ ਬੁਲਾਉਣ ਲੱਗੀ, ਮੈਂ ਵੱਡਿਆਂ ਦੀ ਗੱਲ 'ਚ ਜ਼ਰੂਰ ਬੋਲਣਾ, ਕੋਈ ਮੈਟਰ ਚੱਲਣ ਡਿਆ ਤੇ।
ਆਹੋ, ਇਹ ਵੀ ਗੱਲ ਹੈ, ਇਹ ਵੀ ਗੱਲ ਹੈਗੀ ਆ।
ਕਿਆ ਅਮਨ ਨੇ ਸਕੀਮ ਬਣਾਈ।
ਅਮਨ ਸਾਡੀ ਬੜੀ ਸਿਆਣੀ ਆ।
ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਚੱਲ ਬਹਿ ਜਾ ਤੂੰ ਵੀ ਇੱਥੇ ਹੁਣ ਸ਼ਾਮ ਨੂੰ।
ਚਲੋ, ਬਾਕੀ ਮੁੱਕਦੀ ਗੱਲ ਇਹ ਆ, ਇਹ ਸਾਡੇ ਘਰ ਆਏ ਆ, ਹੁਣ ਇਹਨਾਂ ਨੂੰ ਆਪਾਂ ਚਾਹ ਪਾਣੀ ਪਿਆਈਏ, ਠੀਕ ਆ? ਇਹਨਾਂ ਦੀ ਆਓ ਭਗਤ ਕਰੀਏ। ਮੈਂ ਤੇ
ਨਹੀਂ, ਸੇਵਾ ਕਰੀਏ, ਮੈਂ ਕੀ ਆਖਣਾ, ਸੇਵਾ ਕਰੀਏ।
ਜਵਾਈ।
ਦੂਜੀ, ਨਹੀਂ, ਨਹੀਂ, ਦੂਜੀ ਸੇਵਾ।
ਨਹੀਂ, ਨਹੀਂ ਯਾਰ।
ਨਹੀਂ, ਉਹ ਹਾਸਾ ਮਜ਼ਾਕ ਸਾਡਾ ਚੱਲਦਾ।
ਮੈਂ ਤੇ ਆਪਾਂ ਸਲਾਹ ਕਰਨੀ, ਮੈਂ ਕਿਹਾ ਏਦਾਂ ਕਰਾਂਗੇ, ਚਲੋ ਆਉਣਗੇ ਤੇ ਤੇਲ ਚੋਵਾਂਗੇ। ਉਹ ਆਪਾਂ ਪਰਲੇ ਪਾਸੇ ਬੈਠੇ, ਪਤਾ ਨਹੀਂ ਕਿਹੜੇ ਵੇਲੇ ਮੋਟਰਸਾਈਕਲ ਲਾ ਕੇ ਤੇ ਬੂਹਾ ਵੀ ਬੰਦ ਕਰ ਦੇਣਾ।
ਨਹੀਂ, ਉਹਨੇ ਫੋਨ ਕੀਤਾ, ਕਹਿੰਦਾ ਅਜੇ ਤੱਕ ਆਏ ਨਹੀਂ ਇਹ, ਤੇ ਭਾਈ ਨੇ ਫੋਨ ਚੁੱਕਿਆ, ਕਹਿੰਦੇ ਗੇਟ ਖੋਲੋ, ਤੁਹਾਡੇ ਗੇਟ ਦੇ ਅੱਗੇ ਹੀ ਆ।
ਹਾਂ।
ਇਹ ਨਹੀਂ ਅਸੀਂ ਵੀ ਚੱਲ ਤੁਹਾਡੇ ਨਾਲ ਹੀ ਕਰਦੇ ਆਂ, ਅਸੀਂ ਸਾਰਿਆਂ ਨੂੰ ਇੱਕੋ ਜਿਹਾ ਸਮਝਦੇ।
ਨਹੀਂ, ਨਹੀਂ, ਸਾਰਿਆਂ ਨੂੰ, ਸਾਰਿਆਂ ਨੂੰ। ਮੈਂ ਅੱਗੇ ਨਾ,
ਮੈਂ ਬਗੈਰ ਰੋਟੀ ਤੋਂ ਬਗੈਰ
ਮੈਂ ਤਾਂ ਦੱਸਾਂ, ਤੁਹਾਡੇ ਘਰ ਇੰਨਾ ਚਿਰ ਆਉਂਦੇ ਰਹੇ, ਸੁਣ ਮੇਰਾ ਘਰ ਦੀ ਗੱਲਾਂ, ਮੈਂ ਵੇਖ ਲਾ ਉੱਥੇ ਆਪਣੇ ਘਰ, ਮੈਂ ਕਿਹਾ ਅਸੀਂ ਜਾਂਦੇ ਰਹੇ ਬਬਲੂ ਘਰ, ਮੈਂ ਕਿਹਾ ਆਪਣੇ ਵਾਂਗੂ ਰਹਿੰਦੇ, ਮੈਂ ਕਿਹਾ ਅਮਨ, ਮੈਂ ਹੱਸਣਾ ਖੇਡਣਾ ਕੋਈ, ਮੈਂ ਕਿਹਾ ਸਾਨੂੰ ਪਤਾ ਨਹੀਂ। ਤੇ ਕੱਲ ਪਰਸੋਂ ਪੈਂਚ ਲੰਘੇ ਨਾ, ਤੇ ਮੈਂ ਸੋਨੂੰ ਡਈ ਕਹਿਣ ਟਾਈਮ ਮੈਂ
ਉਦਣ ਸਾਡੇ ਕੋਲ ਹਨੇਰਾ ਹੋ ਗਿਆ ਕਿਉਂਕਿ ਛੁੱਟੀ ਤੋਂ ਬਾਅਦ ਚ ਆਏ ਸੀ। 4 ਵਜੇ ਅਸੀਂ ਤੁਹਾਡੇ ਇੱਥੋਂ ਲੰਘੇ, ਗਾਂਹ ਗਏ ਅਸੀਂ। ਤੇ 4 ਵਜੇ ਤੋਂ ਬਾਅਦ ਚ ਅਸੀਂ ਉਧਰੋਂ 6:30 ਤੁਰੇ ਨਾ ਅਸੀਂ।
ਹਾਂ, 6:30।
6:30 ਤੁਰੇ, ਫਿਰ ਸਾਨੂੰ ਹਨੇਰਾ ਹੋ ਗਿਆ।
ਫਿਰ ਇਹ ਹੁੰਦਾ ਨਾ ਘਰ ਜਾ ਕੇ ਰੋਟੀ ਪਾਣੀ ਪਕਾਉਣਾ, ਬਣਾਉਣਾ।
ਬਣ ਜਾਂਦੀਆਂ ਇਹੋ ਜਿਹੀ ਗੱਲਬਾਤ ਵੀ ਜਿਹੜਾ ਨਹੀਂ ਆਇਆ ਜਾਂਦਾ, ਕੋਈ ਗੱਲ ਨਹੀਂ।
ਪਿਆਰ ਵੀ ਹੈਗਾ, ਆਪਾਂ ਇੰਨਾ ਚਿਰ ਤੁਹਾਡੇ ਨਾਲ ਰਹੇ, ਇਹ ਵਿਚਾਰੇ ਵੀ ਅੱਗੋਂ ਕੋਈ ਚੰਗਾ ਦਿੰਦੀ ਫੇਰ ਹੀ ਬਣਦਾ।
ਬਿਲਕੁਲ, ਬਿਲਕੁਲ, ਜੇ ਹੁਣ ਤੁਸੀਂ ਸਾਡਾ ਜੀ ਕੀਤਾ ਤੁਹਾਨੂੰ ਫੇਰ ਕਹਿਣਾ। ਜਾਂ ਤੇ ਹੁੰਦਾ ਜੇ ਪਿਆਰ ਤੁਹਾਨੂੰ ਕਹਿਣਾ ਹੀ ਨਹੀਂ।
ਇੱਕ ਗੱਲ ਨਾਲੇ ਇੱਕ ਗੱਲ ਹੋਰ ਵਾ, ਜਦੋਂ ਬੰਦਾ ਗੁੱਸੇ ਨਾਰਾਜ਼ਗੀ ਹੋਵੇ, ਬਾਅਦ ਚ ਦੋਹਰੇ ਜੀ ਨਹੀਂ ਕਰਦਾ ਜਾਣ ਨੂੰ, ਹੈ ਨਾ?
ਸਹੀ ਗੱਲ ਉਹੀ ਨਾ।
ਲੋਕਾਂ ਨੂੰ ਇਹ ਵੀ ਸਮਝਣਾ।
ਤੁਸੀਂ ਤਾਂ ਫੋਨ ਇੱਕ ਦੂਜੇ ਨੂੰ ਕਰਦੇ ਰਹੇ ਆ। ਹਫ਼ਤੇ 'ਚ ਦੋ ਦੋ ਤਿੰਨ ਤਿੰਨ ਫੋਨ ਕਰਦੇ ਰਹੇ ਆ।
ਚਲੋ ਠੀਕ ਆ ਯਾਰ, ਜੋ ਹੋਇਆ।
ਚਲੋ ਜੀ।
ਤੇ
ਹੁਣ ਮੇਰੇ ਚੈਨਲ ਨੂੰ ਕਰੋ ਸਪੋਰਟ।
ਹਾਂ, ਨਹੀਂ,
ਕਿਉਂਕਿ ਮੈਂ, ਆਹੋ, کیونکہ اسیں وی اپنا چینل نا دے ویڈیو تے ਵੀਡੀਓ, ਦੇ ਵੀਡੀਓ ਤੇ ਵੀਡੀਓ।
ਦੱਸਣਾ ਚਾਹੁੰਦੇ ਆ, ਤੁਹਾਡੇ ਤੋਂ ਸਾਡਾ ਕੋਈ ਲੁਕਾ ਨਹੀਂ، ਕਿਉਂਕਿ ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ ਆ ਤੇ ਤੁਸੀਂ ਸਾਨੂੰ ਅੱਗੇ ਖੜਨਾ।
ਅੱਗੇ ਖੜਨਾ।
ਤੇ ਭਾਜੀ ਹੋਣਾਂ ਦੇ ਚੈਨਲ ਦੇ ਉੱਤੇ ਸਬਸਕ੍ਰਾਈਬਰ ਜਿਹੜੇ ਉਹ ਪੂਰੇ ਆ। ਹਾਂਜੀ। ਤੇ ਸਿਰਫ ਜਿਹੜਾ ਵਾਚ ਟਾਈਮ ਰਹਿ ਗਿਆ ਵਾ, ਉਹ ਵੀ 1500, 2000 ਦਾ ਫਰਕ ਵਾ ਸਾਰਾ, ਹਨਾ, ਇੰਨਾ ਕੁ ਹੈਗਾ।
ਹਾਂ, ਇੰਨਾ, ਇੰਨਾ।
ਤੇ ਇਹੋ ਹੀ ਜਿਹੜਾ ਵਾ ਥੋੜਾ ਔਖਾ ਹੁੰਦਾ ਵਾ ਟਾਈਮ, ਤੇ ਚਲੋ ਇਹ ਨਿਕਲ ਜੇ ਤੇ ਇਹਨਾਂ ਦਾ ਵੀ ਸਿਸਟਮ ਸਟਾਰਟ ਹੋ ਜੇ ਤੇ ਚਲੋ ਰਲ ਮਿਲ ਕੇ ਕੰਮ ਹੋ ਜਾਂਦਾ, ਹਨਾ। ਤੇ ਹੁਣ ਇਹ ਜਿਹੜਾ ਕਿਹਨੇ ਕਰਨਾ ਵਾ, ਉਹ ਤੁਸੀਂ ਕਰਨਾ ਵਾ, ਨਾ ਅਸੀਂ ਕਰ ਸਕਦੇ ਆ ਤੇ ਨਾ ਇਹ ਆਪ ਹੀ ਕਰ ਸਕਦੇ ਆ। ਹਾਂਜੀ। ਇਹ ਤੁਸੀਂ ਕਰਨਾ ਵਾ, ਇਹਨਾਂ ਦਾ ਜਿਹੜਾ ਵਾਚ ਟਾਈਮ ਦਾ ਜਿਹੜਾ ਵਧਾਉਣਾ ਵਾ, ਤੇ ਜਲਦੀ ਜਲਦੀ ਇਹਨਾਂ ਨੂੰ ਸਪੋਰਟ ਕਰੋ ਤੇ ਫੇਰ ਹੀ ਆ, ਹਨਾ।
ਹਾਂਜੀ, ਹਾਂਜੀ।
ਤੇ ਚਲੋ ਵਧੀਆ ਕੰਮ ਇਹਨਾਂ ਦਾ ਵੀ ਚੱਲ ਜੇ। ਠੀਕ ਆ ਜੀ ਫਿਰ। ਪਾਉਣਗੇ ਇਹ ਵਲੋਗ ਆਪਣੇ ਚੈਨਲ ਤੇ ਪਾਇਆ ਕਰਨਗੇ, ਜਿੱਦਾਂ ਦਾ ਵੀ ਇਹਨਾਂ ਨੂੰ ਵਧੀਆ ਲੱਗਦਾ ਵਾ। ਬਾਕੀ ਇਹਨਾਂ ਦੇ ਸ਼ਾਰਟਸ ਵਗੈਰਾ ਜਿਹੜੇ ਆ ਤੁਸੀਂ ਦੇਖਦੇ ਹੀ ਆ ਸਾਰੇ ਜਾਣੇ, ਤੇ ਉਹਨਾਂ ਨੂੰ ਵੀ ਸਪੋਰਟ ਤੁਸੀਂ ਪੂਰੀ ਕਰਦੇ ਆ, ਤੇ ਉਹ ਇਹਨਾਂ ਵੱਲੋਂ ਧੰਨਵਾਦ ਆ ਤੁਹਾਨੂੰ। ਹਾਂਜੀ। ਠੀਕ ਆ ਜੀ ਫਿਰ।
ਸਾਡੇ ਵੱਲੋਂ ਸਾਰਿਆਂ ਨੂੰ ਧੰਨਵਾਦ।
ਠੀਕ ਆ ਜੀ।
ਹਾਂ, ਓਕੇ ਜੀ।